ਹਰਿਆਣੇ ਦੀ ਪੁਲਿਸ ਵੱਲੋਂ ਟਵੀਟ ਕਰਕੇ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਕਿਸੇ ਦੀ ਵੀ ਮੌਤ ਜਿਹੜੀ ਹੈ ਖਨੌਰੀ ਬਾਰਡਰ ਦੇ ਉੱਤੇ ਨਹੀਂ ਹੋਈ, ਪਰ ਦੂਸਰੇ ਪਾਸੇ ਕਿਸਾਨੀ ਲੀਡਰ ਜਗਜੀਤ ਸਿੰਘ ਡੱਲੇਵਾਲ ਅਤੇ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਦਾ ਨਾਮ ਹੈ ਸ਼ੁਭਕਰਨ ਸਿੰਘ। ਬਠਿੰਡੇ ਦਾ ਰਹਿਣ ਵਾਲਾ 23 ਸਾਲਾ ਇਹ ਨੌਜਵਾਨ ਸੀ, ਜਿਸ ਦੀ ਮੌਤ ਸਿਰ ਦੇ ਵਿੱਚ ਗੋਲੀ ਲੱਗਣ ਦੇ ਨਾਲ ਹੋਈ ਹੈ। ਹੁਣ ਦੂਸਰੇ ਪਾਸੇ ਜਦੋਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ, ਤਾਂ ਆਖਰ ਕਿੱਥੇ ਸੁੱਤੇ ਹੋਏ ਨੇ ਪੰਜਾਬ ਸਰਕਾਰ ਦੇ ਅਫੀਸ਼ੀਅਲਜ਼, ਨੁਮਾਇੰਦੇ, ਖਾਸ ਤੌਰ ਦੇ ਉੱਤੇ bhagwant mann ਹੋਰੀ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਵੱਡਾ ਖਤਰਾ ਦੱਸ ਕੇ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਤੱਕ ਪਹੁੰਚਾ ਦਿੱਤਾ। 15 ਦਿਨ ਤੱਕ ਇੰਟਰਨੈਟ ਸੇਵਾਵਾਂ ਬੰਦ ਕਰਕੇ ਪੰਜਾਬ ਦੇ ਵਿੱਚ ਪੈਰਾਮਿਲਟਰੀ ਫੋਰਸਸ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਨੂੰ ਫੜਿਆ ਗਿਆ ਸੀ। ਸੋ ਅੱਜ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਪੰਜਾਬ ਦੇ ਬਾਰਡਰਾਂ ਦੇ ਅੰਦਰ ਆ ਕੇ ਸਾਡੇ ਨੌਜਵਾਨਾਂ ਦਾ ਕਤਲ ਕਰ ਰਹੀ ਹੈ। ਸਿਰ ਦੇ ਵਿੱਚ ਗੋਲੀ ਮਾਰੀ ਗਈ ਸ਼ੁਭਕਰਨ ਸਿੰਘ ਦੇ। ਸੋ ਇੱਥੋਂ ਤੱਕ ਇਹ ਵੀ ਦੱਸਿਆ ਜਾ ਰਿਹਾ ਕਿ ਮੌਤਾਂ ਜ਼ਿਆਦਾ ਹੋਈਆਂ ਨੇ, ਪਰ ਇੱਕ ਦਾ ਤੇ ਪੁਸ਼ਟੀ ਜਿਹੜੀ ਹੈ ਉਹ ਹੋ ਚੁੱਕੀ ਹੈ ਸ਼ੁਭਕਰਨ ਸਿੰਘ ਦੀ। ਦੂਸਰੇ ਪਾਸੇ ਕਈਆਂ ਨੂੰ ਬੰਦੀ ਬਣਾ ਕੇ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਹੈ। ਬੋਰੀਆਂ ਦੇ ਵਿੱਚ ਪਾ ਕੇ ਨੌਜਵਾਨ ਕੁੱਟੇ ਜਾ ਰਹੇ ਨੇ। ਆਖਰ ਇਸ ਦਾ ਜ਼ਿੰਮੇਵਾਰ ਕੌਣ ਹੈ? ਕੀ ਪੰਜਾਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਤੁਹਾਡੀ ਸਟੇਟ ਦੇ ਨਾਗਰਿਕਾਂ ਨੂੰ ਜਿਹੜਾ ਹੈ ਤੁਹਾਡੀ ਸਟੇਟ ਦੇ ਅੰਦਰ ਆ ਕੇ ਦੂਸਰੀ ਸਟੇਟ ਦੀ ਪੁਲਿਸ ਕੁੱਟ ਰਹੀ ਹੈ? ਸੋ ਆਖਰ ਇਹ ਇਨਸਾਫ ਹੈ ਜਾਂ ਫਿਰ ਕੀ ਇਹ ਹੋ ਕੀ ਰਿਹਾ ਹੈ? ਇੱਕ ਪਾਸੇ ਪੰਜਾਬ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ। ਬਹੁਤ ਸਾਰੇ ਟਵੀਟ, bhagwant mann ਦੇ ਬਿਆਨ ਆਉਂਦੇ ਨੇ ਕਿ ਤੁਸੀਂ ਕਿਸਾਨਾਂ ਦੀ ਗੱਲ ਸੁਣੋ, ਅਦਰਵਾਈਜ਼ ਐਂ ਹੋ ਜਾਊਗਾ, ਉਹ ਹੋ ਜਾਊਗਾ। ਇੱਕ ਪਾਸੇ ਤਾਂ ਇਹ ਜਤਾਇਆ ਜਾ ਰਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਪਰ ਇਨਡਾਇਰੈਕਟਲੀ ਪੰਜਾਬ ਦੇ ਡੀਜੀਪੀ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਬਾਰਡਰ ਵੱਲ ਨੂੰ ਜਾਂਦੀਆਂ ਪੌਕਲੇਨ ਮਸ਼ੀਨਾਂ, ਜੇਸੀਬੀ ਮਸ਼ੀਨਾਂ, ਟਰੈਕਟਰ ਜਿਹੜੇ ਨੇ ਉਹ ਰੋਕ ਦਿਓ, ਨਹੀਂ ਤੇ ਅਸੀਂ ਤੁਹਾਨੂੰ ਫੜਾਂਗੇ। ਮਤਲਬ ਕਿ ਉਹ ਇੱਕ ਪਾਸਿਓਂ ਜਿਹੜਾ ਹੈ ਜਿਹੜਾ ਸਾਥ ਹੈ ਉਹ ਹਰਿਆਣਾ ਸਰਕਾਰ ਜਾਂ ਫਿਰ ਸੈਂਟਰ ਸਰਕਾਰ ਦਾ ਹੀ ਪੰਜਾਬ ਸਰਕਾਰ ਦੇ ਰਹੀ ਹੈ। ਸੋ ਆਖਰ ਕਿਸਾਨਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਜੇਕਰ ਆਪਾਂ ਸਿੱਧੇ ਤੌਰ ਤੇ ਗੱਲ ਕਰੀਏ, ਤੁਹਾਨੂੰ ਯਾਦ ਹੋਣਾ ਕਿ ਅੱਜ ਦੇ ਦਿਨ ਦਾ ਐਲਾਨ ਸੀ ਕਿ ਅਸੀਂ ਬੈਰੀਕੇਡ ਤੋੜ ਕੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਕਿਸਾਨੀ ਲੀਡਰਾਂ ਨੇ ਇਹ ਬਿਆਨ ਜਿਹੜੇ ਆ ਪਿਛਲੇ ਦਿਨ ਹੀ ਦਿੱਤੇ ਸੀ। ਇਹਨੂੰ ਲੈ ਕੇ ਹੁਣ ਸਰਕਾਰ ਸਖਤ ਨਜ਼ਰ ਆਈ ਹੈ। ਹੁਣ ਸੋਚਣ ਵਾਲੀ ਗੱਲ ਤੇ ਇਹ ਹੈ ਕਿ ਕੀ ਸੈਂਟਰ ਸਰਕਾਰ ਨੇ ਹਰਿਆਣਾ ਪੁਲਿਸ ਨੂੰ ਜਾਂ ਫਿਰ ਹੋਰ ਪੈਰਾਮਿਲਟਰੀ ਫੋਰਸਸ ਜਿਹੜੀਆਂ ਲੱਗੀਆਂ ਹੋਈਆਂ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਤੁਸੀਂ ਸਿੱਧੀ ਗੋਲੀਬਾਰੀ ਕਰ ਸਕਦੇ ਹੋ, ਸਿੱਧੀਆਂ ਜਾਨਾਂ ਲੈ ਸਕਦੇ ਹੋ? ਕੀ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ? ਕਿਉਂਕਿ ਇੱਕ ਪਾਸੇ ਜਦੋਂ ਆਪਾਂ ਦੇਖਦੇ ਹਾਂ ਕਿ ਸਰਕਾਰ ਕਿਸਾਨਾਂ ਦੇ ਨਾਲ ਸਮੇਂ-ਸਮੇਂ ਦੇ ਉੱਤੇ ਮੀਟਿੰਗਾਂ ਰੱਖ ਰਹੀ ਹੈ, ਉਹ ਮੀਟਿੰਗਾਂ ਹਾਲਾਂਕਿ ਸਿਰੇ ਨਹੀਂ ਚੜ੍ਹ ਸਕ ਰਹੀਆਂ, ਪਰ ਫਿਰ ਵੀ ਮੀਟਿੰਗਾਂ ਜਿਹੜੀਆਂ ਬਰਾਬਰ ਹੋ ਰਹੀਆਂ। ਜੇ ਮੀਟਿੰਗਾਂ ਹੋ ਰਹੀਆਂ ਨੇ ਤਾਂ ਫਿਰ ਦੂਸਰੇ ਪਾਸੇ ਨੌਜਵਾਨਾਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਤਸ਼ੱਦਦ ਢਾਉਣ ਦਾ ਕਾਰਨ ਕੀ ਹੈ? ਪਿਛਲੇ ਦਿਨੀ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਹੈ, ਬਹੁਤ ਵਾਇਰਲ ਹੋਈ ਹੈ ਕਿ ਬਾਰਡਰ ਦੇ ਉੱਤੇ ਇੱਕ ਐਸਾ ਯੰਤਰ ਲਿਆਂਦਾ ਗਿਆ ਜਿਹਦੇ ਵਿੱਚੋਂ ਆਵਾਜ਼ ਇੰਨੀ ਜ਼ਿਆਦਾ ਜਿਹੜੀ ਹੈ ਜ਼ੋਰ ਦੇ ਨਾਲ ਨਿਕਲਦੀ ਹੈ ਕਿ ਉਹਦੇ ਨਾਲ ਅੱਗੇ ਜਿਹੜੇ ਖੜੇ ਹੋਏ ਲੋਕ ਨੇ ਉਹਨਾਂ ਦੇ ਕੰਨ ਤੱਕ ਬੋਲੇ ਹੋ ਜਾਂਦੇ ਆ, ਪਰਦੇ ਤੱਕ ਪਾਟ ਜਾਂਦੇ ਨੇ, ਕੰਨਾਂ ਦੇ ਵਿੱਚੋਂ ਖੂਨ ਆਉਣ ਲੱਗ ਪੈਂਦਾ। ਸੋ ਇਸ ਤਰ੍ਹਾਂ ਦਾ ਬਿਹੇਵ, ਇਸ ਤਰ੍ਹਾਂ ਦਾ ਟਰੀਟ ਜਿਹੜਾ ਹੈ ਉਹ ਭਾਰਤ ਦੇ ਆਪਣੇ ਕਿਸਾਨਾਂ ਦੇ ਨਾਲ, ਆਪਣੇ ਨਾਗਰਿਕਾਂ ਦੇ ਨਾਲ ਕੀਤਾ ਜਾ ਰਿਹਾ ਸੈਂਟਰ ਵੱਲੋਂ।
ਹੁਣ ਬਹੁਤ ਸਾਰੇ ਲੋਕਾਂ ਦੇ ਤੁਸੀਂ ਬਿਆਨ ਉੱਥੇ ਇਹ ਵੀ ਸੁਣੇ ਹੋਣਗੇ ਕਿ ਜਿਵੇਂ ਤੁਸੀਂ ਬਾਰਡਰ ਬਣਾ ਦਿੱਤੇ ਆ, ਜਿਵੇਂ ਤੁਸੀਂ ਕਿੱਲ ਵੱਡੇ ਵੱਡੇ ਲਾ ਕੇ ਤੇ ਟਾਇਰ ਪੈਂਚਰ ਕਰਨ ਵਾਲਾ ਉਹ ਸਮਾਨ ਜਿਹੜਾ ਘੜ ਦਿੱਤਾ ਹੈ, ਉਹਨੂੰ ਕੰਕਰੀਟ ਪਾ ਕੇ ਵੱਡੇ ਵੱਡੇ ਜਿਹੜੇ ਹੈ ਉਹ ਬਾਰਡਰ ਬਣਾ ਦਿੱਤੇ ਆ, ਤੇ ਇਹਨੂੰ ਪੱਕਾ ਹੀ ਕਿਉਂ ਨਾ ਬੰਦ ਕਰ ਦਿਓ ਤੁਸੀਂ? ਮਤਲਬ ਬਹੁਤ ਸਾਰੇ ਲੋਕਾਂ ਦੀ ਇਹ ਗੱਲ ਜਿਹੜੀ ਹੈ ਉੱਥੇ ਕਹਿਣੀ ਟੀਵੀ ਚੈਨਲਾਂ ਨੂੰ ਜਾਂ ਹੋਰ ਲੋਕਾਂ ਦੇ ਸਾਹਮਣੇ ਜਿਹੜੀ ਇਹ ਗੱਲ ਕਹੀ ਗਈ ਹੈ। ਤੁਹਾਨੂੰ ਯਾਦ ਹੋਣਾ ਕਿ ਬਹੁਤ ਸਾਰੇ ਟੀਵੀ ਚੈਨਲਸ ਦੇ ਪੱਤਰਕਾਰ, ਖਾਸ ਤੌਰ ਦੇ ਉੱਤੇ ਪੰਜਾਬੀ ਪੱਤਰਕਾਰ ਵੀ ਉੱਥੇ ਪਹੁੰਚ ਰਹੇ ਨੇ। ਪਿਛਲੇ ਦਿਨੀ ਇੱਕ ਪੱਤਰਕਾਰ, ਮਸ਼ਹੂਰ ਪੱਤਰਕਾਰ ਵੀ ਉੱਥੇ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਮਤਲਬ ਕਿ ਉਹਨਾਂ ਦੇ ਵੀ ਸ਼ਰੇ ਲੱਗਣ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ। ਸੋ ਤੁਸੀਂ ਦੇਖੋ ਵੀ ਕਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਨੂੰ, ਯਾਨੀ ਕਿ ਸੈਂਟਰ ਨੂੰ ਕਹਿ ਰਿਹਾ ਕਿ 2 ਸਾਲ ਪਹਿਲਾਂ ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ, ਆਖਰ ਉਹ ਗਏ ਕਿੱਥੇ? ਉਹ ਵਾਅਦਿਆਂ ਦੇ ਉੱਤੇ ਤੁਸੀਂ ਖਰੇ ਕਿਉਂ ਨਹੀਂ ਉਤਰੇ? ਜੇਕਰ ਨਹੀਂ ਉਤਰਦੇ ਤਾਂ ਅਸੀਂ ਫਿਰ ਦਿੱਲੀ ਨੂੰ ਕੂਚ ਕਰਨ ਲੱਗੇ ਹਾਂ। ਸੋ ਹੁਣ ਜਦੋਂ ਦਿੱਲੀ ਵੱਲ ਨੂੰ ਰਵਾਨਾ ਹੋਣ ਲੱਗੇ ਕਿਸਾਨ, ਤਾਂ ਫਿਰ ਇਹ ਸਾਰਾ ਜਿਹੜਾ ਰੇੜਕਾ ਹੈ ਉੱਥੇ ਖੜਾ ਹੋ ਜਾਂਦਾ ਹੈ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਫੌਜ ਲੱਗ ਗਈ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਜੋ ਸਮਾਨ ਹੈਗਾ ਫੌਜੀਆਂ ਵਾਲਾ ਉਹ ਲਿਆ ਕੇ ਇੰਸਟਰੂਮੈਂਟਸ ਜਿਹੜੇ ਯੂਜ਼ ਕੀਤੇ ਜਾ ਰਹੇ ਨੇ, ਵੱਡੇ ਵੱਡੇ ਵੈਪਨਸ ਲਿਆਂਦੇ ਜਾ ਰਹੇ ਨੇ, ਡਰੋਨਸ ਦੇ ਰਾਹੀਂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸੋ ਅੱਜ ਦੇ ਹਾਲਾਤ ਜਿਹੜੇ ਨੇ ਪਹਿਲਾਂ ਨਾਲੋਂ, ਜਿਹੜੇ ਬਾਕੀ ਦਿਨ ਲੰਘ ਗਏ ਆ, ਉਹਦੇ ਨਾਲੋਂ ਬਹੁਤ ਜ਼ਿਆਦਾ ਮਾੜੇ ਨੇ। ਅੱਜ ਬੜੇ ਵੱਡੇ ਪੱਧਰ ਦੇ ਉੱਤੇ ਟਕਰਾਅ ਜਿਹੜਾ ਹੋ ਰਿਹਾ, ਇਹਦੇ ਵਿੱਚ ਸੈਂਕੜੇ ਲੋਕਾਂ ਦੇ ਜ਼ਖਮੀ ਹੋਣ ਦੀ ਜਿਹੜੀ ਹੈ ਖਬਰ ਸਾਡੇ ਸਾਹਮਣੇ ਜਿਹੜੀ ਹੈ ਉਹ ਆ ਰਹੀ ਹੈ। ਸੋ ਇਸ ਤੋਂ ਬਾਅਦ ਕੀ ਭਾਣਾ ਵਾਪਰਨਾ, ਇਹਦੇ ਉੱਤੇ ਵੀ ਹੁਣ ਸੋਚਣਾ ਪੈਣਾ। ਦੂਸਰੇ ਪਾਸੇ ਰਹੀ ਗੱਲ ਜਿਹੜੇ ਕਿਸਾਨ ਨੇ ਜਾਂ ਫਿਰ ਜਿਹੜੇ ਨੌਜਵਾਨ ਨੇ, ਜੋਸ਼ੋ ਖਰੋਸ਼ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਨੇ ਉਹ ਪਿਛਲੇ ਸਮੇਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਕਰ ਰਹੇ ਨੇ। ਅਸੀਂ ਇੱਕੋ ਇੱਕ ਜਿਹੜੀ ਗੱਲ ਹੈ ਉਹ ਕਹਿਣਾ ਚਾਹੁੰਦੇ ਹਾਂ ਨੌਜਵਾਨਾਂ ਨੂੰ ਕਿ ਠੀਕ ਹੈ, ਜੋਸ਼ ਹੈਗਾ, ਮਤਲਬ ਕਿ ਹਰ ਕੋਈ ਕੰਮ ਜਿਹੜਾ ਹੈ ਉਹ ਜੋਸ਼ ਦੇ ਨਾਲ ਹੀ ਕਰ ਰਿਹਾ, ਪਰ ਹੋਸ਼ ਬੜਾ ਜ਼ਰੂਰੀ ਹੈ। ਜਿੱਥੇ ਤੁਸੀਂ ਜੋਸ਼ ਭਰੀਆਂ ਤਕਰੀਰਾਂ ਕਰ ਰਹੇ ਹੋ, ਦੇਖਿਓ ਕਿਤੇ ਉਹਦੇ ਨਾਲ ਨੁਕਸਾਨ ਤੁਹਾਡਾ ਹੀ ਨਾ ਹੋ ਜਾਵੇ। ਸੋ ਜਦੋਂ ਇੱਕ ਪਾਸੇ ਉਹ ਸਰਕਾਰ, ਜ਼ਾਲਮ ਸਰਕਾਰ ਤੁਹਾਡੇ ਸਾਹਮਣੇ ਆ ਕੇ ਖੜੀ ਹੋਵੇ, ਤਾਂ ਫਿਰ ਤੁਹਾਨੂੰ ਵੀ ਪੈਂਤੜੇ ਵਰਤਣੇ ਚਾਹੀਦੇ ਨੇ, ਨਾ ਕਿ ਸਿਰਫ ਤੇ ਸਿਰਫ ਜੋਸ਼ ਦੇ ਨਾਲ ਕੰਮ ਜਿਹੜਾ ਉਹ ਲੈਣਾ ਚਾਹੀਦਾ। ਸੋ ਇਸ ਵੇਲੇ ਦੇ ਹਾਲਾਤ ਨੇ। ਹੁਣ ਜਦੋਂ ਗੱਲ ਆਪਾਂ ਇੱਕ ਇਹ ਵੀ ਕਰ ਲਈਏ ਨਾਲ ਨਾਲ ਜਾਂਦੇ ਜਾਂਦੇ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਦੇ ਵਿੱਚੋਂ ਸਾਰੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਨਹੀਂ ਆਈਆਂ। ਉਹਦੇ ਵਿੱਚ ਖਾਸ ਤੌਰ ਤੇ ਉਗਰਾਹਾਂ ਜਥੇਬੰਦੀ ਹੈ, ਰਾਜੇਵਾਲ ਦੇ ਜਾਂ ਹੋਰ ਜਿਹੜੇ ਹੈਗੇ ਆ। ਸੋ ਤੁਸੀਂ ਦੇਖੋ ਵੀ ਪਿਛਲੇ ਦਿਨੀ ਜਿਹੜੀ ਉਗਰਾਹਾਂ ਜਥੇਬੰਦੀ ਹੈ, ਰਾਜੇਵਾਲ ਜਥੇਬੰਦੀ ਹੈ, ਸੋ ਇਹਨਾਂ ਨੇ ਇੱਕ ਵੱਖਰੀ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਕਿ ਅਸੀਂ ਲਓ ਜੀ bjp ਦੇ ਜਿਹੜੇ ਅਫੀਸ਼ੀਅਲਸ ਨੇ ਜਾਂ ਫਿਰ ਜਿਹੜੇ ਇਹਨਾਂ ਦੇ ਨੁਮਾਇੰਦੇ ਨੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਕੋਠੀਆਂ ਘੇਰਾਂਗੇ। ਤੇ ਇਹਨਾਂ ਦੇ ਇੱਕ ਬੁਲਾਰੇ ਨੂੰ ਜਦੋਂ ਪੱਤਰਕਾਰ ਨੇ ਪੁੱਛਿਆ ਕਿ ਤੁਹਾਡੀਆਂ ਕੀ ਮੰਗਾਂ ਨੇ, ਉਹੀ ਮੰਗਾਂ ਨੇ ਜੋ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨ ਜਥੇਬੰਦੀਆਂ ਦੇ ਲੋਕਾਂ ਦੀਆਂ, ਬਾਕੀਆਂ ਦੀਆਂ? ਉਹਨਾਂ ਨੇ ਕਿਹਾ ਨਹੀਂ, ਸਾਡੀਆਂ ਇਹ ਮੰਗਾਂ ਨਹੀਂ, ਸਾਡੀਆਂ ਮੰਗਾਂ ਬਿਲਕੁਲ ਵੱਖਰੀਆਂ ਨੇ।
ਮਤਲਬ ਤੁਸੀਂ ਦੇਖੋ ਵੀ ਹੁਣ ਇਹ ਸੰਯੁਕਤ ਮੋਰਚਾ ਜਿਹੜਾ ਸੀਗਾ, ਸੰਯੁਕਤ ਕਿਸਾਨ ਮੋਰਚਾ, ਉਹਦੇ ਵੀ ਦੋ ਰੂਪ ਨੇ। ਹੁਣ ਇੱਕ ਉਗਰਾਹਾਂ ਵਾਲਾ ਹੋ ਗਿਆ, ਰਾਜੇਵਾਲ, ਇਹ ਸਾਰੇ ਵੱਖਰੇ ਹੋ ਗਏ ਆ। ਜਗਜੀਤ ਸਿੰਘ ਡੱਲੇਵਾਲ ਹੋਰੀ, ਪੰਧੇਰ ਹੋਰੀ ਜਿਹੜੇ ਨੇ ਇਹ ਵੱਖਰੇ ਚੱਲ ਰਹੇ ਆ। ਸੋ ਹੁਣ ਇੱਕ ਪਾਸੇ ਜਦੋਂ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਬਾਰਡਰਾਂ ਦੇ ਉੱਤੇ, ਤਾਂ ਦੂਸਰੇ ਪਾਸੇ ਉਗਰਾਹਾਂ ਜਥੇਬੰਦੀ, ਰਾਜੇਵਾਲ ਜਥੇਬੰਦੀ, ਇਹ ਨੁਮਾਇੰਦੇ ਕੀ ਕਹਿ ਰਹੇ ਨੇ, ਇਹਨਾਂ ਦੇ ਬੁਲਾਰੇ ਕੀ ਕਹਿ ਰਹੇ ਆ ਕਿ ਸਾਡੀਆਂ ਮੰਗਾਂ ਉਹਨਾਂ ਤੋਂ ਬਿਲਕੁਲ ਅਲੱਗ ਨੇ, ਨਾ ਹੀ ਅਸੀਂ ਸ਼ੰਭੂ ਬਾਰਡਰ ਤੇ ਜਾਵਾਂਗੇ, ਨਾ ਹੀ ਅਸੀਂ ਦਿੱਲੀ ਵੱਲ ਰਵਾਨਾ ਹੋਵਾਂਗੇ। ਅਸੀਂ ਪੰਜਾਬ ਦੇ ਵਿੱਚ ਰਹਿ ਕੇ ਜਿਹੜੇ ਅਫੀਸ਼ੀਅਲਸ ਨੇ ਪੰਜਾਬ ਸਰਕਾਰ ਦੇ, bjp ਦੇ ਜਿਹੜੇ ਨੇ, ਉਹਨਾਂ ਦਾ ਜਿਹੜਾ ਹੈ ਵਿਰੋਧ ਕਰਾਂਗੇ। ਟੋਲ ਪਲਾਜ਼ੇ ਕਹਿੰਦੇ ਆ ਵੀ ਅਸੀਂ ਪੱਕੇ ਹੀ ਬੰਦ ਕਰਨ ਲੱਗੇ ਆ। ਸੋ ਕਿਤੇ ਨਾ ਕਿਤੇ ਕਮਜ਼ੋਰ ਜਿਹੜਾ ਇਹ ਸੰਘਰਸ਼ ਉਹ ਜਥੇਬੰਦੀਆਂ ਆਪ ਹੀ ਕਰ ਰਹੀਆਂ। ਇਹਦੇ ਵਿੱਚ ਹੁਣ ਨੌਜਵਾਨਾਂ ਦਾ ਵੀ ਘਾਣ ਹੋਊਗਾ, ਜਾਂ ਫਿਰ ਜਿਹੜੀ ਹੈ ਸਰਕਾਰ ਇਹ ਗੱਲ ਜਿਹੜੀ ਹੈ ਭਲੀ ਭਾਂਤ ਜਾਣਦੀ ਹੋਊਗੀ, ਕਿਉਂਕਿ CID ਦੇ ਬੰਦੇ ਉਹਨਾਂ ਨੇ ਵਿੱਚ ਛੱਡੇ ਹੁੰਦੇ ਆ। ਸੋ ਉਹਨਾਂ ਨੂੰ ਇਹ ਹੋਣਾ ਕਿ ਇਹ ਆਪਸ ਦੇ ਵਿੱਚ ਤਾਂ ਜਿਹੜੇ ਨੇ ਉਹ ਏਕਤਾ ਇਹਨਾਂ ਦੀ ਹੈ ਨਹੀਂ, ਫਿਰ ਇਹ ਸਾਡਾ ਮੁਕਾਬਲਾ ਕਿਵੇਂ ਕਰ ਲੈਣਗੇ? ਸ਼ਾਇਦ ਇਸੇ ਗੱਲ ਕਰਕੇ ਸਰਕਾਰ ਸ਼ੰਭੂ ਬਾਰਡਰ ਦੇ ਉੱਤੇ ਬੈਠੀਆਂ ਜਥੇਬੰਦੀਆਂ ਤੇ ਕਿਸਾਨਾਂ ਨੂੰ ਜਿਹੜਾ ਹੈ ਬੜੀ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ ਸ਼ਾਇਦ। ਸੋ ਇਸ ਦਾ ਨੁਕਸਾਨ ਵੀ ਹੈ। ਅਸੀਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਗੱਲ ਕੀਤੀ ਹੈ ਕਿ ਜਿਵੇਂ ਲੋਕ ਸਭਾ ਚੋਣਾਂ ਸਿਰ ਦੇ ਉੱਤੇ ਆ ਗਈਆਂ, ਮਈ ਮਹੀਨੇ ਦੇ ਵਿੱਚ ਹੋ ਸਕਦਾ ਹੈ ਚੋਣਾਂ ਦਾ ਐਲਾਨ ਜਿਹੜਾ ਹੈਗਾ ਉਹ ਹੋ ਜਾਵੇ। ਸੋ ਇਸ ਨੂੰ ਦੇਖਦਿਆਂ ਹੋਇਆਂ ਵੀ ਸਰਕਾਰ ਇਸ ਵੇਲੇ ਜਿਹੜੀ ਹੈ ਉਹ ਜ਼ਿਆਦਾ ਗੰਭੀਰਤਾ ਦੇ ਨਾਲ ਇਹ ਸਾਰੇ ਕਾਸੇ ਨੂੰ ਲੈ ਰਹੀ ਹੈ ਕਿ ਜੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਾ ਕੇ ਕਿਸਾਨ ਬੈਠ ਜਾਂਦੇ ਨੇ, ਫਿਰ ਉਹਦਾ ਪ੍ਰਭਾਵ ਜਿਹੜਾ ਚੋਣਾਂ ਦੇ ਉੱਤੇ ਵੀ ਪੈਣਾ। ਇੱਕ ਹੋਰ ਅੰਦਰੋਂ ਅੰਦਰੀ ਜਿਹੜੀ ਖਬਰ ਹੈ ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰ ਦਵਾਂ ਜੋ ਆ ਰਹੀ ਹੈ ਕਿ ਹਾਈ ਕੋਰਟ ਤੋਂ ਇਜਾਜ਼ਤ ਲੈ ਕੇ, ਪਰਮਿਸ਼ਨ ਲੈ ਕੇ ਪੱਕੇ ਤੌਰ ਦੇ ਉੱਤੇ ਕਿਸਾਨਾਂ ਨੂੰ ਪਿੱਛੇ ਹਟਾਉਣ ਦੀ ਜਿਹੜੀ ਵਿਉਂਤਬੰਦੀ ਉਹ ਬਣਾਈ ਜਾ ਰਹੀ ਹੈ। ਹਾਈ ਕੋਰਟ ਦੇ ਵਿੱਚ ਇੱਕ ਮੰਗ ਪੱਤਰ ਪੇਸ਼ ਕੀਤਾ ਗਿਆ, ਕਹਿੰਦੇ ਸਰਕਾਰ ਵੱਲੋਂ ਕਿ ਸਾਨੂੰ ਜਬਰੀ ਕਿਸਾਨਾਂ ਨੂੰ ਪਿੱਛੇ ਹਟਾਉਣ ਦੇ ਜਿਹੜੇ ਹੈ ਉਹ ਸਾਨੂੰ ਇਜਾਜ਼ਤ ਜਿਹੜੀ ਆ ਉਹ ਦਿੱਤੀ ਜਾਵੇ। ਜੇਕਰ ਇਸ ਤਰ੍ਹਾਂ ਹੁੰਦਾ ਹੈ ਤੇ ਜ਼ੁਲਮ ਜਿਹੜਾ ਹੈ ਉਹ ਹੋਰ ਹੋਏਗਾ। ਇਹ ਨਹੀਂ ਹੈ ਕਿ ਹੁਣ ਹੋ ਨਹੀਂ ਰਿਹਾ, ਪਰ ਇਸ ਤੋਂ ਜ਼ਿਆਦਾ ਜ਼ੁਲਮ ਕਰ ਸਕਦੀ ਹੈ ਸਰਕਾਰ, ਜਿਸ ਨੂੰ ਲੈ ਕੇ ਪੰਜਾਬ ਦੇ ਲੋਕ ਜਿਹੜੇ ਇਸ ਵੇਲੇ ਬਾਰਡਰਾਂ ਤੇ ਬੈਠੇ ਹੋਏ ਨੇ ਉਹਨਾਂ ਨੂੰ ਅਵੇਅਰ ਹੋਣ ਦੀ ਲੋੜ ਹੈ, ਉਹਨਾਂ ਨੂੰ ਜੋਸ਼ ਦੇ ਨਾਲ ਨਾਲ ਹੋਸ਼ ਰੱਖ ਕੇ ਚੱਲਣ ਦੀ ਵੀ ਲੋੜ ਹੈਗੀ ਹੈ ਤਾਂ ਕਿ ਕੁਝ ਇਸ ਤਰ੍ਹਾਂ ਦਾ ਅਣਸੁਖਾਵਾਂ ਨਾ ਵਾਪਰੇ। ਸ਼ੁਭਕਰਨ ਸਿੰਘ ਜਿਸ ਦੀ ਮੌਤ ਹੋ ਚੁੱਕੀ ਹੈ, ਉਹਦੇ ਨਾਲੋਂ ਨਾਲ ਹੋਰ ਨੌਜਵਾਨਾਂ ਦੀ ਮੌਤ ਹੋਣ ਦੇ ਜਿਹੜੇ ਨੇ ਦਾਅਵੇ ਕੀਤੇ ਜਾ ਰਹੇ ਆ, ਪਰ ਪੁਸ਼ਟੀ ਸਿਰਫ ਇੱਕ ਨੌਜਵਾਨ ਦੀ ਹੋਈ ਹੈ, ਜੋ ਕਿ ਬਹੁਤ ਮੰਦਭਾਗੀ ਘਟਨਾ ਹੈ। ਸਰਕਾਰ ਦੇ ਮੱਥੇ ਦੇ ਉੱਤੇ ਕਲੰਕ ਜਿਹੜਾ ਇਹ ਦੂਸਰੇ ਆਪਾਂ ਕਹਿ ਲਈਏ ਕਿ ਦੂਸਰੇ ਸੈਸ਼ਨ ਦਾ ਇੱਕ ਪਾਰਟ ਸੀ, 2 ਸਾਲ ਪਹਿਲਾਂ ਵਾਲਾ ਕਿਸਾਨੀ ਸੰਘਰਸ਼ ਦਾ ਇਹ ਦੂਸਰਾ ਪਾਰਟ ਹੈ। ਸੋ ਇਹਦੇ ਵਿੱਚ ਆਹ ਨੌਜਵਾਨ ਜਿਹੜਾ ਗੋਲੀਬਾਰੀ ਦੇ ਵਿੱਚ ਮਾਰਿਆ ਗਿਆ ਹੈ। ਤੁਸੀਂ ਜਾਣਦੇ ਹੋ ਕਿ ਨਵਦੀਪ ਨਾਂ ਦਾ ਨੌਜਵਾਨ ਜਿਹੜਾ ਸੀਗਾ ਉਹ ਉੱਥੇ ਵੀ ਮਾਰਿਆ ਜਾਂਦਾ ਹੈ। ਨਵਰੀਤ ਨਾਂ ਦਾ ਨੌਜਵਾਨ ਜਿਹੜਾ ਦਿੱਲੀ ਦੇ ਬਰੂਹਾਂ ਦੇ ਉੱਤੇ ਮਾਰਿਆ ਜਾਂਦਾ ਹੈ, ਉਹ ਸਿੱਧੀ ਗੋਲੀ ਵੱਜੀ ਸੀ ਉਹਦੇ ਵੀ। ਸੋ ਹੁਣ ਅੱਜ ਇਹ ਆਗਾਜ਼ ਹੋ ਚੁੱਕਿਆ, ਨੌਜਵਾਨ ਜਿਹੜਾ ਹੈਗਾ ਉਹ ਮਾਰਿਆ ਜਾ ਚੁੱਕਿਆ। ਇਸ ਤੋਂ ਬਾਅਦ ਹਾਲਾਤ ਕੀ ਹੋਣਗੇ, ਕੀ ਸਿੱਟੇ ਹੋਣਗੇ, ਕੀ ਨੌਜਵਾਨ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਅੱਗੇ ਵਧਣਗੇ, ਕੀ ਬਾਰਡਰਾਂ ਦੇ ਉੱਤੇ ਜਾਣਾ ਸੰਭਵ ਹੋਵੇਗਾ, ਕੀ ਬੈਰੀਗੇਟ ਟੁੱਟਣਗੇ, ਉਹਦੇ ਲਈ ਕਿੰਨਾ ਨੁਕਸਾਨ ਜਿਹੜਾ ਹੈਗਾ ਹੋਰ ਕਿਸਾਨਾਂ ਦਾ ਜਾਂ ਫਿਰ ਸਰਕਾਰ ਦਾ ਹੋਏਗਾ, ਇਹ ਆਉਂਦੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਪਰ ਪੰਜਾਬ ਸਰਕਾਰ ਦੇ ਉੱਤੇ ਇਸ ਵੇਲੇ ਵੱਡੇ ਸਵਾਲ ਨੇ ਕਿ ਭਾਈ ਤੁਸੀਂ ਪੰਜਾਬ ਦੇ ਕਿਸਾਨਾਂ ਦਾ ਸਾਥ ਦਿਓਗੇ ਜਾਂ ਨਹੀਂ, ਜਾਂ ਫਿਰ ਬਿਆਨਾਂ ਰਾਹੀਂ ਹੀ bhagwant mann ਹੋਰੀ ਜਿਹੜਾ ਨੇ ਸੁੱਕਾ ਹੀ ਮਤਲਬ ਕਿ ਕਹਿ ਲਓ ਵੀ ਹਾਂਜੀ ਅਸੀਂ ਨਾਲ ਆ, ਜਦੋਂ ਗਰਾਊਂਡ ਲੈਵਲ ਤੇ ਗੱਲ ਆਉਂਦੀ ਹੈ ਤਾਂ ਦੂਸਰੀ ਸਟੇਟ ਦੀ ਪੁਲਿਸ ਆ ਕੇ ਤੁਹਾਡੇ ਬੰਦੇ ਮਾਰ ਰਹੀ ਹੈ, ਉਹਨਾਂ ਨੂੰ ਕੁੱਟ ਰਹੀ ਹੈ, ਉੱਥੇ ਤੁਹਾਡਾ ਕੋਈ ਵੀ ਐਕਸ਼ਨ ਜਿਹੜਾ ਹੈ ਉਹ ਨਜ਼ਰ ਨਹੀਂ ਆਉਂਦਾ। ਇਹ ਵੀ ਇੱਕ ਬੇਹੱਦ ਚਿੰਤਾ ਦਾ ਵਿਸ਼ਾ ਹੈਗਾ। ਸੋ ਹੋਰ ਆਉਂਦੇ ਸਮੇਂ ਦੇ ਵਿੱਚ ਕੋਈ ਅਪਡੇਟ ਆਉਂਦੀ ਹੈ ਤੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖਦੇ ਰਹੋ PRIDE PUNJAB TV, ਚੜ੍ਹਦੀ ਕਲਾ 'ਚ ਰਹੋ।